ਤੇ ਬਹੁਤ ਜ਼ਿਆਦਾ ਤੁਹਾਡੀਆਂ ਵੀਡੀਓਜ਼ ਫੇਮਸ ਹੋ ਰਹੀਆਂ ਨੇ।
ਜੈ ਮਾਤਾ ਦੀ ਦੋਸਤੋ, ਸਰੌਦ ਪਿੰਡ ਤੋਂ ਆਏ ਸੀ ਭੈਣ, ਸਲੂਨ ਦਾ ਕੰਮ ਕਰਦੇ ਨੇ ਬਹੁਤ ਵਧੀਆ। ਇਹਨਾਂ ਦੇ ਸਲੂਨ ਦਾ ਨਾਮ ਹੈ ਸ਼ੀ ਕੇਅਰ ਸਲੂਨ। ਸ਼ੀ ਦਾ ਮਤਲਬ ਕਿ ਲੇਡੀਜ਼ ਦੀ ਕੇਅਰ ਵਾਲਾ ਸਲੂਨ। ਤੁਹਾਡੀ ਜਿੱਥੇ ਕੇਅਰ ਹੁੰਦੀ ਹੈ, ਬਿਲਕੁਲ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾਇਆ ਹੋਇਆ। ਬਹੁਤ ਸ਼ਾਨਦਾਰ ਇਹਨਾਂ ਦਾ ਕੰਮ ਹੈ। ਇੱਕੋ ਇੱਕ ਵਧੀਆ ਸਲੂਨ ਸਰੌਦ ਪਿੰਡ ਦੇ ਵਿੱਚ। ਨਜ਼ਦੀਕ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਨੂੰ ਇਹ ਅਪੀਲ ਹੈ ਪੁਰਜ਼ੋਰ ਕਿ ਇਹਨਾਂ ਕੋਲੇ ਜ਼ਰੂਰ ਇੱਕ ਵਾਰੀ ਆਉਣ। ਤੇ ਇਹਨਾਂ ਨੇ ਲਿਆ ਗੋਦਰੇਜ ਦੀ Washing Machine 10 kilo ਦੀ, ਰੀਓ ਮਾਡਲ ਹੈ, ਬਹੁਤ ਸ਼ਾਨਦਾਰ ਪ੍ਰਾਈਸ ਦੇ ਵਿੱਚ ਦਿੱਤੀ ਹੈ। ਔਰ ਨਾਲ ਇਹਨਾਂ ਨੂੰ ਦਿੱਤਾ ਜੀ ਔਰਪੜ ਬਲੈਂਡਰ, ਬਹੁਤ ਵਧੀਆ ਇਹਨਾਂ ਨੂੰ ਗਿਫਟ ਨਾਲ ਦਿੱਤਾ ਭੈਣ ਨੂੰ। ਬਾਕੀ ਭੈਣ ਤੋਂ ਪੁੱਛਾਂਗੇ ਇੱਥੇ ਆ ਕੇ, ਜਿਵੇਂ ਇਹ ਮੇਰੇ ਫਾਲੋਅਰ ਨੇ, ਇਹ ਮੇਰੀਆਂ ਵੀਡੀਓਜ਼ ਵਗੈਰਾ ਦੇਖਦੇ ਨੇ, ਇਹ ਵੀਡੀਓ ਦੇਖ ਕੇ ਹੀ ਆਏ ਨੇ ਕਿ ਕਿਵੇਂ ਲੱਗਿਆ ਇਹਨਾਂ ਨੂੰ।
ਜੈ ਮਾਤਾ ਦੀ ਵੀਰ ਜੀ, ਬਹੁਤ ਸੋਹਣੀ ਤੁਹਾਡੀ ਡੀਲਿੰਗ ਆ ਤੇ ਬਹੁਤ ਸੋਹਣਾ ਤੁਹਾਡਾ ਸਾਫ ਸੁਥਰਾ ਕੰਮ ਆ। ਸਭ ਤੋਂ ਵਧੀਆ ਤੁਸੀਂ ਇੰਨਾ ਸੋਹਣਾ ਡੀਲ ਕਰਦੇ ਹੋ ਤੇ ਆਪਦੇ ਏਰੀਏ ਦੇ ਵਿੱਚ, ਮਲੌਦ ਪਿੰਡ ਦੇ ਵਿੱਚ ਇੰਨਾ ਸੋਹਣਾ ਨਾਂ ਚਮਕਾਉਣ ਲਈ ਬਹੁਤ ਵੱਡੀ ਗੱਲ ਆ ਜੀ, ਇੱਕ ਇੰਨੇ ਵਧੀਆ ਲੈਵਲ ਤੇ ਪਹੁੰਚਣਾ। ਤੇ ਬਹੁਤ ਜ਼ਿਆਦਾ ਤੁਹਾਡੀਆਂ ਵੀਡੀਓਜ਼ ਫੇਮਸ ਹੋ ਰਹੀਆਂ ਨੇ। ਅਸੀਂ ਵੀਡੀਓਜ਼ ਦੇਖ ਕੇ ਹੀ ਉਰੇ ਆਏ ਸੀ, ਤੁਹਾਡੀ ਡੀਲਿੰਗ ਬਹੁਤ ਵਧੀਆ ਲੱਗੀ ਸਾਨੂੰ। Thank you ਜੀ।
Thank you ਭੈਣੇ। ਜੈ ਮਾਤਾ ਦੀ, ਜੈ ਮਾਤਾ ਦੀ।